ਸਬਜ਼ੀ ਤੇ ਬਣ ਗਈ, ਹੁਣ ਰਹਿ ਗਏ ਭਾਂਡੇ, ਉਹ ਮਾਂਜ ਲੈਣੀ। ਮੇਰਾ ਤਾਂ ਕੰਮ ਹੀ ਨਹੀਂ ਮੁੱਕਦਾ ਸਾਰਾ ਦਿਨ। ਅੱਛਾ, ਭਾਂਡੇ ਵੀ ਮਾਂਜਣ ਜੀ ਨਹੀਂ ਕਰਦਾ ਇੱਕ ਥਾਂ।
ਹੋ ਗਈ ਵੇਹਲੀ? ਘਰੇ ਆ?
ਹਾਂ ਭੈਣ ਜੀ, ਘਰੇ ਹੀ ਆ। ਹੋਰ ਸੁਣਾ, ਕਿੱਦਾਂ?
ਬਸ ਵਧੀਆ, ਹਾਂ।
ਕਰ ਆਏ ਕੰਮ ਧੰਦਾ?
ਹਾਂ, ਕਰ ਲਿਆ, ਕਰ ਲਿਆ। ਹੋਰ? ਤੇਰਾ ਤੇ ਨਹੀਂ ਮੁੱਕਦਾ ਨਾ ਕੰਮ।
ਹਾਂ, ਮੇਰਾ ਕਿੱਥੇ ਮੁੱਕਣਾ, ਮੈਂ ਮੁੱਕ ਜਾਣਾ ਕਿਸੇ ਦਿਨ, ਕੰਮ ਨਹੀਂ ਮੁੱਕਣਾ।
ਨਹੀਂ, ਏਦਾਂ ਨਾ ਆਖ ਸ਼ਦੈਣੇ, ਕੋਈ ਨਹੀਂ, ਮੁੱਕੂਗਾ ਹੀ ਕਿਸੇ ਵੇਲੇ।
ਚੱਲ ਆ ਭੈਣ।
ਚੱਲ ਆ ਬਹੀਏ 10 ਮਿੰਟ। ਓਦਾਂ ਤੈਨੂੰ ਬਹੁਤ ਕੰਮ ਪੈਂਦਾ ਹੈ ਨਾ।
ਕੀ ਕਰਨਾ? ਸਾਰੀ ਜ਼ਿੰਮੇਵਾਰੀ ਸੁੱਟ ਜਾਂਦੇ ਆ।
ਗਈ ਨਾ ਜਠਾਣੀ ਤੇਰੀ?
ਤੇ ਹੋਰ, ਉਹਨੇ ਤੇ ਚਲੀ ਜਾਣਾ ਬੈਗ ਫੜ ਕੇ ਤੇ ਪਰਸ ਫੜ ਕੇ ਆਪਣਾ।
ਕੁੜੇ, ਉਹ ਚੰਗੀ ਓ। ਤੜਕੇ ਤਿਆਰ ਤੂਰ ਹੋ ਕੇ ਤੇ ਆਰਾਮ ਨਾਲ ਨਿਕਲ ਜਾਂਦੀ ਹੈ।
ਉਹ ਨਹੀਂ ਹਾਲ ਭੈਣ, ਮੈਂ ਵੀ ਘੱਟ ਪੜ੍ਹ ਲਿਖ ਜਾਂਦੀ ਉਦੋਂ ਤੇ ਹੁਣ ਮੈਂ ਘੱਟ ਪੜ੍ਹੀ ਆ। ਮਾਂਜੀ ਜਾਵਾਂ ਭਾਂਡੇ।
ਨਹੀਂ, ਇਹੋ ਜਿਹੀ ਨਹੀਂ ਕੋਈ ਗੱਲ ਈ। ਇਹ ਤੂੰ ਚੰਗੀ ਭਲੀ, ਤੂੰ ਕਿਤੇ ਪੜ੍ਹਿਆ ਲਿਖਿਆ ਨਾਲੋਂ ਘੱਟ ਵਾ? ਉਹ ਤੈਨੂੰ ਥੱਲੇ ਲਾਇਆ ਈ ਉਹਨੇ, ਚਲਾਕ ਵਾ ਜ਼ਿਆਦਾ।
ਮਹਾਰਾਜ ਜਾਣਦਾ, ਥੱਲੇ ਲਾਉਣ ਵਾਲੇ ਵੀ ਰਲਦੇ ਨਾਲ, ਸਾਰੇ ਤੇ ਰਲੇ ਫਿਰਦੇ ਉਹਦੇ ਨਾਲ। ਉਹਨੂੰ ਮੈਡਮ, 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 ਮੈਡਮ ਕਰਦੀ ਤੇ ਮੈਨੂੰ ਮੱਤਾਂ ਦਿੰਦੀ ਰਹਿੰਦੀ, ਪਰ ਮੇਰੇ ਕੋਲ ਮੱਤਾਂ ਨਹੀਂ ਲਈਆਂ ਜਾਂਦੀਆਂ।
ਮੈਂ ਤਦੇ ਤੈਨੂੰ ਆਹਨੀ ਆ ਵੀ ਚੱਜ ਨਾਲ ਕਰ ਇਹਨਾਂ ਦੇ, ਸਿੱਧੀ ਹੋ ਗਾੜੀ, ਏਦਾਂ ਕੰਮ ਨਹੀਂ ਸੂਤਰ ਆਉਣਾ। ਤੂੰ ਸਾਰੀ ਉਮਰ ਹੀ ਥੱਲੇ ਲੱਗੀ ਰਵੇਂਗੀ।
ਭੈਣਾ, ਮੈਂ ਕੀ ਕਰਾਂ, ਮੈਂ ਤਾਂ ਆਪ ਬੜੀ ਦੁਖੀ ਹੋ ਗਈ ਕੰਮ ਕਰ ਕਰਕੇ, ਸਾਰੀ ਉਮਰ ਮੇਰੀ ਲੰਘ ਗਈ ਕੰਮਾਂ 'ਚ। ਭੈਣ ਜੀ, ਚਾਹ ਬਣਾਵਾਂ?
ਨਹੀਂ ਨਹੀਂ, ਚਾਹ ਨਹੀਂ ਮੈਂ ਪੀਣੀ, ਬਸ ਤੂੰ ਕਹਿ ਤਾ ਤੇ ਮੈਂ ਪੀ ਲਈ। ਮੈਂ ਤੇ ਇੱਥੇ ਕਰਕੇ ਆਈ ਹਾਂ, ਮੈਂ ਕਿਹਾ ਇਸ ਵੇਲੇ ਮੈਡਮ ਤੁਹਾਡੀ ਗਈ ਹੁੰਦੀ ਕੰਮ ਤੇ।
ਨਹੀਂ, ਉਹ ਤੇ ਭੈਣਾ ਛੁੱਟੀ ਵਾਲੇ ਦਿਨ ਤੋਂ ਲੈ ਆਉਂਦੀ ਪਰਚੀ ਜਿਹੀ, ਉਹ ਭਰੀ ਜਾਂਦੀ, ਭਰੀ ਜਾਂਦੀ, ਉਹ ਵੀ ਉਹਦਾ ਲੰਘ ਜਾਂਦਾ।
ਤੇ ਤੈਨੂੰ ਭਲਾ ਪੈਸਾ ਧੇਲਾ ਕਦੀ ਫੜਾਇਆ ਕੋਈ?
ਨਾ, ਮੈਨੂੰ ਤੇ ਮੇਰਾ ਘਰ ਵਾਲਾ ਨਹੀਂ ਫੜਾਉਂਦਾ ਪੈਸਾ ਧੇਲਾ, ਤੇ ਉਹਨੇ ਮੈਨੂੰ ਕਿੱਥੇ ਦੂਜੇ
ਇਹ ਮਾੜੀ ਗੱਲ ਹੈ ਭੈਣੇ, ਇਹ ਤੋਂ ਤੇ ਸਾਫ਼ ਹੀ ਪਤਾ ਲੱਗਦਾ ਵਾ ਵੀ ਤੈਨੂੰ ਕੰਮ ਤੇ ਹੀ ਰੱਖਿਆ ਈ ਓ।
ਬਸ, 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 ਇਹੋ ਤੇ ਗੱਲਾਂ, ਮੈਂ ਉਹ ਗੱਲ ਵੀ ਪੜ੍ਹ ਲਿਖ ਜਾਂਦੀ।
ਤੇ ਤੂੰ ਕਦੀ ਕਿਹਾ ਨਹੀਂ ਉਹਨਾਂ ਨੂੰ?
ਕਿਹਨਾਂ ਨੂੰ?
ਇਹਨੂੰ, ਆਪਣੀ ਜਠਾਣੀ ਨੂੰ ਕਦੀ ਕਿਹਾ ਨਹੀਂ ਤੂੰ?
ਤੇ ਜਿਹੜੀ ਮੇਰੀ ਸੱਸ ਵਾ ਲਾਡੂ ਖਾਂ ਬੈਠੀ ਉਹ।
ਵੀ ਸੱਸਾਂ ਏਦਾਂ ਕਰਦੀਆਂ ਹੁੰਦੀਆਂ। ਤੂੰ ਜਠਾਣੀ ਆਪਣੀ ਦੇ ਦੁਆਲੇ ਹੋ।
ਹਾਏ ਹਾਏ, ਚੱਲ ਮੈਂ ਵੇਹਨੀ ਆ, ਅੱਜ ਆਉਂਦੀ ਆ ਨਾ, ਅੱਜ ਇਹਦੀਆਂ
ਤਕੜੀ ਹੋ ਕੇ ਭਾਵੇਂ ਅੱਜ ਇਹਨੂੰ ਗੱਲਾਂ ਕਰੀਂ, ਚੰਗਾ।
ਅੱਜ ਇਹਦੀਆਂ ਖਾਖਾਂ ਭੰਨ।
ਕੋਈ ਕੰਮ ਨਾ ਕਰੀਂ ਤੂੰ।
ਨਾ, ਨਾ, ਮੈਂ ਨਹੀਂ ਕਰਦੀ।
ਤੂੰ ਆਖੀਂ ਮੈਂ ਕੰਮ ਕਰ ਕਰ ਥੱਕ ਗਈ ਆਂ।
ਹੋਰ ਕੀ, ਮੈਂ ਟਰੇਆਂ 'ਚ ਪਾਣੀ, ਚਾਹ, ਰੋਟੀ, ਬੈਠੇ ਤੇ ਬੈਠੇ।
ਹੁਣ ਕਰੋ। ਅੱਜ ਨਾ ਪੁੱਛੀਂ, ਅੱਜ ਨਾ ਕੁਝ ਵੀ ਪੁੱਛੀਂ ਆ।
ਅੱਜ ਨਹੀਂ ਪੁੱਛਦੀ।
ਆਰਾਮ ਨਾਲ। ਤੈਨੂੰ ਤਕੜੀ ਹੋਣਾ ਪੈਣਾ ਵਾ, ਜਦੋਂ ਹੋਵੇਂਗੀ ਤੇ ਫੇਰ ਤੂੰ ਬਚੇਂਗੀ।
ਚੱਲ ਭੈਣੇ, ਤੂੰ ਮੈਨੂੰ ਵਾਹਵਾ ਹੌਸਲਾ ਜਿਹਾ ਦੇ ਜਾਂਦੀ।
ਨਹੀਂ, ਮੈਂ ਤੇ ਤੇਰਾ ਭਲਾ ਸੋਚਦੀ ਆ।
ਤੂੰ ਤੇ ਮੇਰੀ ਭੈਣ ਬੜੀ ਤਕੜੀ ਵੀ ਮੈਨੂੰ ਸਲਾਹ ਦੇ ਕੇ ਜਾਂਦੀ।
ਮੈਂ ਆਹਨੀ ਆ ਵੀ ਤੇਰਾ ਭਲਾ ਹੋ ਜੇ, ਤੂੰ ਤੇ ਖਪ ਚੱਲੀ ਕੰਮ ਕਰ ਕਰਕੇ ਸਾਰਾ ਦਿਨ ਭੈਣੇ, ਇੰਨਾ ਕੰਮ।
ਹੁਣ ਨਿਆਣੇ ਆ ਜਾਣੇ, ਉਹਨਾਂ ਦਾ ਤੋਸਾ ਲਾਹੁਣਾ ਪੈਣਾ ਮੈਨੂੰ।
ਸਾਰੇ ਨਿਆਣਿਆਂ ਦਾ ਹੈ ਨਾ।
ਉਹਦੇ ਨਿਆਣਿਆਂ ਦਾ।
ਉਹਦਾ ਤੇ ਆਪ ਦਾ ਸਰਦਾ, ਉਹਦਾ ਮੁੰਡਾ ਬਾਹਰ ਆ, ਕਮਾਈ ਉਹਨੂੰ ਵਾਧੂ ਆਉਂਦੀ ਆ, ਆਪ ਵੀ ਅਗਲੀ ਚਾਰ ਪੈਸੇ ਕਮਾਉਂਦੀ ਆ।
ਤੇ ਫਿਰ ਤੈਨੂੰ ਪੈਸਾ ਵੀ ਨਹੀਂ ਕੋਈ ਦੇਣਾ। ਦੋ ਲੀੜੇ ਲਿਆ ਦਿੰਦੀ ਤੈਨੂੰ ਤੇ ਤੇਰੀ ਕੁੜੀ ਨੂੰ, ਤੁਸੀਂ ਇੰਨੇ ਜੀ ਖੁਸ਼ ਹੋ ਜਾਂਦੀਆਂ।
ਆਹ ਕੀ ਕਰੀਏ ਫਿਰ ਹੁਣ, ਵੇਖਣਾ ਪੈਂਦਾ।
ਨਹੀਂ ਨਹੀਂ, ਆਪੇ ਆਪਣੇ ਘਰ ਵਾਲੇ ਨੂੰ ਵੀ ਕਹੀਂ, ਆਪੇ ਫਿਰ ਉਹਨੂੰ ਬੋਝ ਪਊਗਾ। ਮੇਰਾ ਨਾ ਉਹਦਾ ਨਾਂ ਲਈ ਵੀ ਮੈਂ ਤੈਨੂੰ ਇਹ ਮੱਤਾਂ ਦੇਤੀਆਂ ਵਾ, ਚੰਗਾ?
ਕੋਈ ਨਹੀਂ ਨਹੀਂ, ਤੇਰਾ ਨਾਂ ਨਹੀਂ ਲਊਂਗੀ ਮੈਂ। ਹੁਣ ਆਉਂਦੀ ਆ ਨਾ ਅੱਜ, ਅੱਜ ਮੈਂ ਵੇਹਨੀ ਜਿਹੜਾ ਤੂੰ ਮੈਨੂੰ ਕਿਹਾ ਨਾ ਭੈਣ ਮੇਰੀ, ਏਦਾਂ ਹੀ ਕਰੂੰ ਅੱਜ ਮੈਂ।
ਹਾਂ, ਇਦਾਂ ਹੀ ਕਰੀ ਤੂੰ ਜਿੱਦਾਂ ਮੈਂ ਤੈਨੂੰ ਸਮਝਾਇਆ ਵਾ।
ਤੂੰ ਫਿਕਰ ਨਾ ਕਰ, ਅੱਜ ਤੇ ਮੈਂ ਕੱਢ ਦੂੰ ਵੱਟ।
ਆਹੋ ਆਹੋ, ਨਾ ਠੰਡ 'ਚ ਐਵੇਂ ਤੂੰ ਲੱਗੀ ਰਹਿਨੀ, ਆਪੇ ਠਰੂਗੀ, ਆਣ ਕੇ ਕੰਮ ਕਰੂਗੀ।
ਆਹੋ,
ਸੁੱਟਦੀ ਸਾਰਾ ਕੰਮ ਰਸੋਈ 'ਚ ਉਹਦੇ ਆਉਂਦੀ ਨੂੰ।
ਨਾ ਨਾ, ਅੱਜ ਨਹੀਂ ਮੈਂ ਕਰਦੀ, ਅੱਜ ਹੁਣ ਮੈਂ ਬਹਿ ਜਾਣਾ ਕੰਬਲ ਲੈ ਕੇ ਇੱਥੇ।
ਹੁਣ ਤੂੰ ਵੀ ਬਹਿ ਆਰਾਮ ਨਾਲ ਰਜਾਈ ਲੈ ਕੇ।
ਆਹ ਨਾ ਨਾ, ਮੈਂ ਬਹਿ ਜਾਣਾ ਕੰਬਲ ਲੈ ਕੇ, ਮੈਂ ਕੀ ਕਰ, ਮੈਂ ਠੇਕਾ ਲਿਆ ਇਹਨਾਂ ਦਾ ਮੈਂ।
ਹਾਂ ਹਾਂ,
ਚਲ ਕੋਈ ਨਹੀਂ।
ਉੱਥੋਂ ਲਾ ਲੂੰਗੀ।
ਮੈਂ ਵੀ ਬਹਿਣ ਲੱਗੀ ਆ। ਆ ਗਈ ਵੱਡੀ ਮੈਡਮ ਬਣ ਕੇ ਕਿੱਡੀ ਵੇ।
ਕਰ ਲਈ ਤੇ ਬਹਿ ਜਾ, ਮੈਂ ਫਿਰ ਉੱਥੋਂ ਲਾ।
ਮੈਂ ਵੀ ਬਹਿਣ ਲੱਗੀ ਅੱਜ। ਲੱਗੀ ਫੋਨਾਂ ਤੇ ਕਿੱਡੀ ਆ, ਮੈਂ ਵੇਖਾਂ। ਅੱਜ ਨਹੀਂ ਵੀ ਆਉਣੀ ਚਾਹ ਪਾਣੀ ਕੋਈ ਵੀ ਨਾ।
ਪਤਾ ਨਹੀਂ ਇਹਨੂੰ ਕੀ ਹੋਇਆ ਵਾ, ਪਾਣੀ ਦਾ ਘੁੱਟ ਵੀ ਨਹੀਂ ਪੁੱਛਿਆ ਹੈਗਾ ਇਹਨੇ ਤੇ ਮੈਨੂੰ ਆਈ ਨੂੰ। ਤੈਨੂੰ ਕੀ ਹੋਇਆ ਅੱਜ? ਤੂੰ ਤਾਂ ਮੈਨੂੰ ਬੁਲਾਇਆ ਤੱਕ ਨਹੀਂ ਆ, ਨਾ ਤੂੰ ਮੈਨੂੰ ਪਾਣੀ ਧਾਣੀ ਕੋਈ ਪੁੱਛਿਆ ਹੈਗਾ ਈ।
ਆ ਪਿਆ ਗਲਾਸ। ਤੇ ਮੈਂ ਨਾ ਤੇ ਲੈ ਭੈਣਾ, ਨਾ ਮੈਂ ਤੈਨੂੰ ਪਾਣੀ ਪੁੱਛਾਂ, ਨਾ ਮੈਂ ਤੇਰੀ ਰੋਟੀ ਪਕਾਵਾਂ, ਨਾ ਤੇਰੇ ਨਿਆਣੇ ਵੇਖ। ਬਹੁਤੀ ਮੈਡਮ ਨਾ ਬਣਿਆ ਕਰ, ਆਪ ਵੀ ਕੁਛ ਕਰ ਲਿਆ ਕਰ। ਮੈਂ ਨੌਕਰ ਨਹੀਂ ਲੱਗੀ। ਜੇ ਘੱਟ ਪੜ੍ਹੀ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਮੈਨੂੰ ਚੌਂਕੇ 'ਚ ਵਾੜਤਾ, ਚੌਂਕੇ 'ਚ ਵਾੜਤਾ। ਹੈ ਮੈਂ ਚੌਂਕੇ 'ਚ ਵੜੀ ਰਵਾਂ? ਹੈਂ ਮੈਂ ਤੁਹਾਡੀ ਨੌਕਰ ਲੱਗੀ ਆ? ਆਪ ਵੀ ਕੁਛ ਹੱਥ ਲਾਇਆ ਕਰੋ। ਮੰਨਿਆ ਤੁਸੀਂ ਮੈਡਮ ਜੋ, ਪਰ ਇਹਨਾਂ ਤੇ ਹੋਊਗਾ ਨਿਆਣਿਆਂ ਨੂੰ ਕੀ ਸਿੱਖਿਆ ਦੇਣੀ ਹੁੰਦੀ ਆ ਵੀ ਕੰਮ ਨਾ ਕਰੋ ਘਰ ਜਾ ਕੇ। ਮੈਨੂੰ ਸਾਰੀ ਉਮਰ ਕੰਮ ਡਾਹ ਛੱਡਿਆ, ਆਪ ਤੁਸੀਂ ਮੈਡਮਾਂ ਬਣ ਕੇ ਬੈਠੀਆਂ ਜੋ। ਹੈਂ ਇੰਨੇ ਵੀ ਨੀ ਤੁਹਾਨੂੰ ਪਤਾ ਲੱਗਦਾ ਵੀ ਲਾਗੋਂ ਕੁਛ ਕਰਨਾ ਵਾ, ਕਰਾਉਣਾ ਵਾ, ਦਰਾਣੀ ਜਠਾਣੀ ਵਾਲਾ ਵੀ ਕੋਈ ਹਿਸਾਬ ਕਰ ਲਾ ਕਿ ਮੈਡਮਾਂ ਤੇ ਨੌਕਰਾਂ ਦਾ ਹਿਸਾਬ ਕਰ ਛੱਡਣਾ ਤੂੰ ਮੇਰੇ ਨਾਲ।
ਮੈਂ ਤੇਰੇ ਨਾਲ ਇਹੋ ਜਿਹਾ ਸਲੂਕ ਨਹੀਂ ਕਰਦੀ ਹੈਗੀ ਤੇ ਨਾ ਮੈਂ ਤੇਰੇ ਬਾਰੇ ਇਹੋ ਜਿਹਾ ਸੋਚਦੀ ਹੈਗੀ ਆ। ਇਹ ਤੂੰ ਵੀ ਸਮਝੀ ਜਾਂਦੀ ਆ।
ਨਾ ਨਾ, ਤੂੰ ਤੇ ਭੈਣਾ ਮੇਰੇ ਬਾਰੇ ਕਦੀ ਸੋਚਿਆ ਨਹੀਂ। ਤੂੰ ਤੇ ਜੇ ਮੇਰੇ ਬਾਰੇ ਸੋਚਿਆ ਹੁੰਦਾ ਤੇ ਨਾਲੇ ਕਿਤੇ ਕੌਲੀ ਡੰਡਾ ਕੋਈ ਭਾਂਡਾ ਟਿੰਡਾ ਸਾਂਭਦੀ ਨਾ ਮੇਰੇ ਨਾਲ। ਤੂੰ ਕਿਉਂ ਮੇਰੇ ਬਾਰੇ ਸੋਚਣਾ? ਤੂੰ ਤੇ ਮੈਡਮ ਆ।
ਮੈਂ ਤੇ ਤੇਰੀ ਹੈਲਪ ਤੇ ਕਰਾਉਣੀ ਆ ਨਾ ਆ ਕੇ।
ਕਿਹੜੀਆਂ ਹੈਲਪਾਂ?
ਥੋੜਾ ਬਹੁਤਾ ਜੋ ਵੀ ਹੁੰਦਾ ਵਾ ਉੱਥੋਂ ਆਣ ਕੇ ਮੈਂ ਕਰਾਉਂਦੀ ਤੇ ਹੈਗੀ ਆ ਤੈਨੂੰ।
ਥੋੜਾ ਬਹੁਤ। ਮੈਡਮ ਜੀ, ਚਲੋ ਤੁਸੀਂ ਮੇਰੇ ਤੋਂ ਵੱਡੇ ਜੋ, ਸਿਆਣੇ ਜੋ, ਪੜ੍ਹੇ ਲਿਖੇ ਜੋ, ਪਰ ਗੱਲ ਇਹ ਨਹੀਂ ਹੁੰਦੀ ਵੀ ਬਿਲਕੁਲ ਹੀ ਅਗਲੇ ਨੂੰ ਇੱਕ ਨੂੰ ਰਸੋਈ 'ਚ ਵਾੜਤਾ ਤੇ ਆਪ ਮੈਡਮ ਬਣੇ ਸਾਰਿਆਂ ਦੀ ਵਾਹ ਵਾਹ ਖੱਟਣ ਨੂੰ। ਹੈਂ ਮੰਨਿਆ ਤੂੰ ਨੋਟ ਕਮਾਉਣੀ ਆ, ਹੈਂ ਪਰ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਮੈਂ ਵਿਚਾਰੀ ਰਸੋਈ 'ਚ ਭਾਂਡੇ ਮਾਂਜਣ ਜੋਗੀ ਰਹਿ ਜਾ। ਹਾਂ ਹੋ ਤੇ ਮੈਂ ਨਹੀਂ ਅੱਜ ਕੱਖ ਵੀ ਕਰਨਾ, ਅੱਜ ਨਹੀਂ ਮੈਂ ਕੱਖ ਵੀ ਕਰਨਾ, ਜਾ।
ਚੰਗਾ ਫਿਰ। ਛੋਟੀ ਭੈਣਾਂ ਵਰਗੀ ਆ, ਚੱਲ ਕੋਈ ਨਹੀਂ, ਜੇ ਕਹਿ ਗਈ ਆ ਤੇ ਫੇਰ ਕੀ ਆ, ਗੁੱਸਾ ਕਾਹਦਾ ਕਰਨਾ ਮੈਂ। ਉਹ ਵੀ ਵਿਚਾਰੀ ਸਾਰੀ ਦਿਹਾੜੀ ਕਰਦੀ ਰਹਿੰਦੀ ਕੰਮ।
ਪਤਾ ਨੀ ਕਿੱਧਰ ਚਲੇ ਗਈ ਉਹ। ਕੀ ਕਰਨੀ ਆ?
ਨਹੀਂ, ਉਹ ਘਰ ਨਹੀਂ ਹੈਗੀ ਜੇ, ਆ ਜਾਓ ਤੁਸੀਂ ਅੰਦਰ ਆ ਜਾਓ।
ਠੀਕ ਵੀ ਵੇਖ ਮੈਨੂੰ ਲਿਆ ਹੀ ਜਾਂਦੀ, ਇਹਨੂੰ ਅੱਗ ਲੱਗ ਜਾਣੀ ਅੱਜ ਚੰਗੀ ਤਰ੍ਹਾਂ। ਉਹ ਕਿੱਧਰ ਗਈ ਨਿੱਕੀ ਅੱਜ?
ਹਾਂਜੀ, ਉਹ ਹੁਣੇ ਹੀ ਬਸ ਬਾਹਰ ਗਈ ਆ, ਕੰਮ ਸੀ ਉਹਨੂੰ ਕੋਈ।
ਨਹੀਂ, ਇਹ ਕੰਮ ਕੁਮ ਨਹੀਂ ਕੋਈ ਵੀ ਕਰਦੀ, ਸਾਰਾ ਦਿਨ ਵਿਹਲੀ ਬੈਠੀ ਰਹਿੰਦੀ ਆ।
ਅੱਛਾ।
ਤੇਰੇ ਮਗਰੋਂ ਏਦਾਂ ਵਿਹਲੀ ਰਹਿੰਦੀ ਸਾਰੀ ਦਿਹਾੜੀ, ਤੁਹਾਨੂੰ ਆਣ ਕੇ ਕਹਿੰਦੀ ਰਹਿੰਦੀ ਮੈਂ ਬੜਾ ਕੰਮ ਕਰਦੀ, ਬੜਾ ਕੰਮ ਕਰਦੀ।
ਨਹੀਂ ਚਲੋ ਕੋਈ ਨਹੀਂ ਆ, ਛੋਟੀ ਹੈਗੀ ਆ, ਕਰਦੀ ਰਹਿੰਦੀ। ਮੈਂ ਤੇ ਚਲੋ ਸਕੂਲ ਚਲ ਜਾਂਦੀ ਆ ਘਰ।
ਤੂੰ ਤੇ ਅੜੀਏ ਏਦਾਂ ਲਿਹਾਜ਼ ਕਰ ਲੈਣੀ ਆ ਛੋਟੀ ਛੋਟੀ ਕਹਿ ਕੇ, ਪਰ ਨਜਾਇਜ਼ ਫਾਇਦਾ ਚੁੱਕਦੀ, ਮਗਰੋਂ ਸਾਰੀ ਦਿਹਾੜੀ ਏਸੀਆਂ 'ਚ ਵੜ ਵੁੜ ਕੇ ਸੁੱਤੀ ਰਹਿੰਦੀ ਉਹ।
ਹਮ। ਕੋਈ ਗੱਲ ਨਹੀਂ, ਫਿਰ ਵੀ ਸਾਰਾ ਕੰਮ ਤੇ ਸਾਂਭਦੀ ਆ।
ਆ ਕੀ ਅੰਤਰਾ ਹੀਟਰ ਜਿਹਾ ਤੂੰ ਹੀ ਨਾ ਲੈ ਕੇ ਦਿੱਤਾ ਨਾ ਪੈਸੇ ਖਰਚ ਕੇ, ਕਮਾਈ ਤੂੰ ਕਰਦੀ, ਚੀਜ਼ਾਂ ਤੂੰ ਲੈ ਲੈ ਦਿੰਦੀ। ਤੁਸੀਂ ਨਾ ਆਪਣੇ ਪੈਸੇ ਧੇਲੇ ਦਾ ਧਿਆਨ ਆਪ ਰੱਖਿਆ ਕਰੋ, ਆਪਣੇ ਹੱਥਾਂ 'ਚ ਰੱਖਿਆ ਕਰੋ।
ਹਾਂਜੀ।
ਉਹਨੂੰ ਐਵੇਂ ਚੀਜ਼ਾਂ ਲਿਆ ਲੈ ਦਿੰਦੀ ਰਹਿੰਦੀ, ਉਹਦੀ ਕੁੜੀ ਨੂੰ ਹੀ ਬਣਿਆ ਤੂੰ ਤਾਂ ਚੀਜ਼ਾਂ ਲੈ ਲੈ ਭੈਣਾਂ ਦਿੰਦੀ ਆ।
ਫਿਰ ਕੀ ਆ, ਬੱਚਾ ਵਾ, ਫਿਰ ਉਹ 'ਚ ਕਿਹੜੀ ਗੱਲ ਹੋ ਜਾਂਦੀ ਭੈਣ ਜੀ, ਉਹ ਵੀ ਤੇ ਸਾਰੀ ਦਿਹਾੜੀ ਸਾਂਭਦੀ ਰਹਿੰਦੀ ਆ ਘਰ।
ਨੀ ਕੱਖ ਨਹੀਂ ਸਾਂਭਦੀ ਵਿਹਲੀ, ਤੈਨੂੰ ਮੈਂ ਦੱਸਣ ਨੀ, ਮੈਂ ਤੇ ਜਦੋਂ ਆਵਾਂ ਵਿਹਲੀ ਬੈਠੀ ਹੁੰਦੀ ਆ, ਮੈਂ ਤੇ ਬੈਠੀ ਹੀ ਵੇਹਨੀ ਉਹਨੂੰ। ਆ ਤੂੰ ਜਦੋਂ ਆਨੀ ਭਾਂਡੇ ਜੇ ਫੜ ਕੇ ਦੋ ਕੁ ਰਸੋਈ 'ਚ ਡੈ ਪੈਂਦੀ ਗਾੜੀ ਗਾੜੀ।
ਚਲੋ ਮੈਂ ਕਿਹੜੀ ਕੋਈ ਇੱਥੇ ਕੰਮ ਵਾਲੀ ਲਾਈ ਆ, ਉਹ ਆਉਂਦਿਆਂ ਨੂੰ ਨਿਬੇੜ ਕੇ ਆਉਂਦੀ ਆ, ਚਲੋ ਜਿੱਦਾਂ ਸਹੀ।
ਚਲੋ ਅੱਛਾ, ਤੂੰ ਨਹੀਂ ਮੰਨਦੀ ਨਾ ਇਹਨਾਂ ਗੱਲਾਂ ਨੂੰ ਵੀ ਤੂੰ ਆਨੀ ਆ ਵੀ ਮੇਰੀ ਚੰਗੀ ਵਾਲੀ ਦਰਾਣੀ, ਪਰ ਏਦਾਂ ਨਹੀਂ ਹੁੰਦਾ, ਥੋੜਾ ਜਿਹਾ ਧਿਆਨ ਵੀ ਦਿਆ ਕਰੋ।
ਹਾਂਜੀ ਹਾਂਜੀ। ਚਲੋ ਕੋਈ ਗੱਲ ਨਹੀਂ ਆ, ਨਿਆਣੀ ਸਿਆਣੀ ਆ, ਆਪੇ ਹੋ ਜੂ ਠੀਕ।
ਪੈਸੇ ਪੂਹੇ ਦਾ ਉਦਾਂ ਰੱਖੋ ਆਪਣਾ ਹਿਸਾਬ, ਤੇਰਾ ਮੁੰਡਾ ਬਾਹਰ, ਤੈਨੂੰ ਕੀ ਲੋੜ ਇਹਨਾਂ ਦੇ ਉੱਤੇ ਖਰਚੇ ਕਰਨ ਦੀ?
ਨਹੀਂ ਚਲੋ ਆਪਣੀ ਫੈਮਿਲੀ ਆ, ਫੈਮਿਲੀ ਵੱਲ ਵੇਖ ਕੇ ਚੱਲਣਾ ਹੀ ਪੈਂਦਾ।
ਨਹੀਂ ਨਹੀਂ, ਇੱਕ ਗੱਲ ਪੁੱਛਾਂ?
ਹਾਂਜੀ ਬਸ।
ਸਾਰੇ ਪੈਸੇ ਪੂਹੇ ਤੂੰ ਆਪਣੇ ਹੱਥ 'ਚ ਰੱਖਦੀ ਆ?
ਨਹੀਂ ਚਲੋ ਉਹਨਾਂ ਨੂੰ ਵੀ ਤੇ ਦੇਣੇ ਹੀ ਹੁੰਦੇ ਆ, ਉਹਨਾਂ ਨੇ ਵੀ ਖਰਚਾ ਕਰਨਾ ਹੁੰਦਾ ਫੈਮਿਲੀ ਦਾ।
ਨਹੀਂ, ਉਹ ਤੇ ਮੈਨੂੰ ਆਂਦੀ ਸੀ ਸਾਨੂੰ ਦਿੰਦੀ ਕੱਖ ਨਹੀਂ, ਉਹ ਤੇ ਐਂ ਕਹਿੰਦੀ ਰਹਿੰਦੀ ਆ। ਉਹ ਤੇ ਆਂਦੀ ਮੇਰੀ ਤੇ ਜਠਾਣੀ ਨਿਕਲ ਜਾਂਦੀ ਨਹਾ ਧੋ ਕੇ, ਨਾ ਸਾਨੂੰ ਕੁਛ ਦਿੰਦੀ ਨਾ ਪੁੱਛਦੀ, ਸਾਨੂੰ ਨੌਕਰ ਬਣਾਇਆ ਏਦਾਂ ਉਹ ਤੇ ਤੇਰੀ ਬੁਰਾਈ ਬੜੀ ਕਰਦੀ ਆ।
ਹੂੰ। ਚਲੋ ਕੋਈ ਨਹੀਂ, ਨਿਆਣੀ ਸਿਆਣੀ ਆ, ਉਹਨੂੰ ਨਹੀਂ ਪਤਾ ਲੱਗਦਾ, ਆਪੇ ਸਮਝ ਲੱਗ ਜੂ ਹੌਲੀ ਹੌਲੀ।
ਨਹੀਂ ਨਹੀਂ, ਤੂੰ ਮੰਨਦੀ ਨਹੀਂ, ਤੂੰ ਨਾ ਮੰਨ ਮੇਰੀ ਗੱਲ, ਪਰ ਮੈਂ ਸੱਚ ਕਹਿੰਦੀ ਹੁੰਦੀ ਆ, ਮੈਂ ਕਿਸੇ ਨੂੰ ਝੂਠ ਨਹੀਂ ਬੋਲਦੀ। ਬੜੀ ਚਲਾਕੀ ਉਹ, ਸਾਰੀ ਗਲੀ 'ਚ ਜਾ ਕੇ ਮਹੱਲੇ 'ਚ ਤੁਹਾਡੀਆਂ ਚੁਗਲੀਆਂ ਕਰਦੀ ਆ, ਮਗਰੋਂ ਦਿਨੇ ਬਾਹਰ ਹੀ ਰਹਿੰਦੀ ਉਹ ਬੂਹੇ ਦੇ ਚੁਗਲੀਆਂ ਕਰਦੀ ਰਹਿੰਦੀ ਆ।
ਹੂੰ। ਚਲੋ ਕੋਈ ਨਹੀਂ, ਸਮਝਾਉਂਗੀ ਉਹਨੂੰ ਵੀ ਏਦਾਂ ਨਹੀਂ ਕਰੀਦਾ ਜਾਂ ਕਿੱਦਾਂ ਵੀ ਆ। ਆਪਣੀ ਆ ਕੋਈ ਗੱਲ ਨਹੀਂ।
ਤੇਰੀ ਨੀ ਉਹਨੇ ਮੰਨਣੀ ਮੁੰਨਣੀ, ਵੇਖ ਲਈ ਭਾਵੇਂ ਤੂੰ ਆਪਣਾ ਜ਼ੋਰ ਲਾ ਕੇ ਉਦਾਂ, ਪਰ ਉਹ ਨੀ ਉਹ ਮੰਨਣ ਵਾਲਿਆਂ 'ਚ ਹੈਗੀ।
ਹੂੰ।
ਤੇ ਨਾ ਚੱਲ ਮੈਂ ਹੁਣ ਚੱਲਦੀ ਆ, ਤੇ ਤੂੰ ਉਹਦਾ ਆਪਣਾ ਥੋੜਾ ਜਿਹਾ ਧਿਆਨ ਤੂੰ ਰੱਖੀ, ਮੇਰੀ ਗੱਲ ਤੇ ਗੌਰ ਕਰਿਓ।
ਹਾਂ। ਠੀਕ।
ਹਾਂ, ਪੈਸੇ ਪੂਸੇ ਆਪਣੇ ਸੰਭਾਲੋ, ਉਹ ਬੜੀ ਚਲਾਕ ਹੀ ਆ, ਤੈਨੂੰ ਨਹੀਂ ਪਤਾ।
ਠੀਕ ਹੈ।
ਚੰਗਾ ਮੈਂ ਚੱਲਦੀ, ਮੇਰਾ ਤੇ ਤੈਨੂੰ ਸਮਝਾਉਂਦੀ ਸਮਝਾਉਂਦੀ ਤਾਂ ਮੇਰਾ ਤੇ ਗਲਾ ਵੀ ਨਖੱਤਾ ਬਹਿ ਚੱਲਿਆ ਗੱਲਾਂ ਕਰਦੇ ਕਰਦੇ।
ਹੂੰ।
ਚੰਗਾ।
ਚਲ ਕੋਈ ਨਹੀਂ ਵੇਖ।
ਆਹੋ, ਧਿਆਨ ਉਹਦਾ ਰੱਖੀ ਚੰਗਾ। ਮੈਂ ਆਉਂਗੀ ਫੇਰ ਪਤਾ ਕਰਨ, ਤੁਸੀਂ ਪੁੱਛਦੇ ਰਹੋ।
ਹਾਂਜੀ ਹਾਂਜੀ। ਠੀਕ।
ਮੈਂ ਵੀ ਚੱਲੀ ਸੀ ਬਾਜ਼ਾਰ ਨੂੰ, ਮੈਂ ਕਿਹਾ ਚੱਲ ਮੈਂ ਇਹਨਾਂ ਦੇ ਘਰੋਂ ਪਹਿਲਾਂ ਜਾਂਦੀ ਜਾਂਦੀ ਹੋ ਜਾ ਤੇ ਇਹਨਾਂ ਨੂੰ ਮਿਲ ਜਾ।
ਅੱਛਾ।
ਮੈਂ ਕਿਹਾ ਅੱਜ ਮੈਡਮ ਘਰੇ ਹੋਣੀ ਆ।
ਹਾਂਜੀ ਹਾਂਜੀ ਠੀਕ।
ਹਾਂ, ਚੱਲ ਠੀਕ ਆ ਫਿਰ, ਚੰਗਾ ਹੈ। ਚੰਗਾ।
ਠੀਕ ਠੀਕ ਹੈ।